ਮੁੱਖ ਮੰਤਰੀ ਪੰਜਾਬ।
ਜਲੰਧਰ ਦੇ 74 ਨੰਬਰ ਵਾਰਡ ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਇਹ ਮੈਂ ਮੀਡੀਆ ਵਾਲੇ ਵੀਰਾਂ, ਥੋੜ੍ਹਾ ਜਿਹਾ ਇੱਧਰ ਹੋ ਜਾਓ, ਉਹ ਪਿੱਛੇ ਨਜ਼ਰ ਨਹੀਂ ਆਉਂਦਾ। ਤੁਸੀਂ ਪਤਾ ਕੀ ਹੈ, ਮੇਰੀ ਫੋਟੋ ਇੱਧਰੋਂ ਵੀ ਉਹੇ ਜਿਹੀ ਆਊਗੀ, ਪਿੱਛੇ ਨਜ਼ਰ ਨਹੀਂ ਆਉਂਦਾ ਨਾ। ਤੁਹਾਡੇ ਜਜ਼ਬਾਤ ਦੇਖ ਕੇ, ਤੁਹਾਡਾ ਜੋਸ਼ ਦੇਖ ਕੇ ਬਹੁਤ ਖੁਸ਼ੀ ਹੋਈ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਜਿਹੇ ਸੱਦੇ ਤੇ ਇੰਨੀ ਭਾਰੀ ਗਿਣਤੀ 'ਚ ਇਕੱਠੇ ਹੋਣਾ ਇੱਕ ਗਲੀ ਦੇ ਵਿੱਚ, 74 ਨੰਬਰ ਵਾਰਡ ਦੀ ਇੱਕ ਛੋਟੀ ਜਿਹੀ ਗਲੀ ਦੇ ਵਿੱਚ, ਇਹ ਤੁਹਾਡਾ ਪਿਆਰ ਹੈ ਜਿਹੜਾ ਇਹ ਦੱਸਦਾ ਹੈ ਕਿ ਭਾਵੇਂ ਵੋਟਾਂ 10 ਤਰੀਕ ਨੂੰ ਨੇ, ਪਰ ਫੈਸਲਾ ਤੁਸੀਂ ਪਹਿਲਾਂ ਹੀ ਕਰ ਚੁੱਕੇ ਹੋ। ਤੁਹਾਡੇ ਆਪਣੇ, ਤੁਹਾਡੇ ਦੇ ਵਿੱਚ ਰਹਿਣ ਵਾਲੇ ਸਾਊ ਨੇਕ ਇਨਸਾਨ ਮਹਿੰਦਰ ਭਗਤ ਜੀ ਆਪਣੇ ਉਮੀਦਵਾਰ ਨੇ। ਪੰਜਵੇਂ ਨੰਬਰ ਤੇ ਬਟਨ ਹੈ। 10 ਜੁਲਾਈ ਨੂੰ ਸਵੇਰੇ 7 ਵਜੇ ਤੋਂ ਬਾਅਦ VOTING ਸ਼ੁਰੂ ਹੋ ਜਾਊਗੀ। ਜਾ ਕੇ ਬਟਨ ਦੱਬਣਾ ਹੈ, ਤਾਂ ਉਹ ਜਿਹੜਾ ਬਟਨ ਹੈ ਉਹ ਝਾੜੂ ਦਾ ਨਹੀਂ ਹੋਊਗਾ, ਉਹ ਤੁਹਾਡਾ, ਤੁਹਾਡੇ ਪਰਿਵਾਰ ਦਾ ਤੇ ਤੁਹਾਡੇ ਬੱਚਿਆਂ ਦੀ ਕਿਸਮਤ ਦਾ ਬਟਨ ਹੋਊਗਾ। ਦੱਬ ਦੋਗੇ ਤਾਂ ਕਿਸਮਤ ਚਮਕੂਗੀ, ਪੱਕਾ ਮੈਂ ਗਰੰਟੀ ਲੈਣਾ ਇਸ ਗੱਲ ਦੀ। ਕਿਉਂਕਿ ਕਈ ਵਾਰੀ ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ। ਇਹ ਬਾਈ ਇਲੈਕਸ਼ਨ ਆਈ, ਇਹਦੇ ਨਾਲ ਮੈਨੂੰ ਦੋ ਤਿੰਨ ਫਾਇਦੇ ਹੋਏ। ਇੱਕ ਤਾਂ ਮੇਰੇ ਦਿਮਾਗ 'ਚ ਇੱਕ ਆਈਡੀਆ ਚੱਲਦਾ ਸੀ, ਹਜੇ ਉਹ ਲਾਗੂ ਨਹੀਂ ਹੋ ਸਕਿਆ ਸੀ ਕਿ ਕਿਵੇਂ ਕਰੀਏ। ਮੈਂ ਚਾਹੁੰਦਾ ਸੀ ਲੋਕਾਂ ਨੂੰ ਚੰਡੀਗੜ੍ਹ ਨਾ ਆਉਣਾ ਪਵੇ, ਮਾਲਵੇ 'ਚ ਵੀ ਇੱਕ ਆਫਿਸ ਹੋਵੇ, ਦੁਆਬੇ 'ਚ ਵੀ ਆਫਿਸ ਹੋਵੇ, ਜਿਹਦੇ ਨਾਲ ਲੋਕਾਂ ਦਾ ਸਫ਼ਰ ਘਟੇ। ਮੁੱਖ ਮੰਤਰੀ ਨੇ ਆਪਦੇ ਨਾਲ ਚਾਰ ਪੰਜ ਅਫਸਰ ਲੈ ਕੇ ਜਾਣੇ ਹੁੰਦੇ ਆ, ਉਹਨਾਂ ਨੇ ਫੈਸਲੇ ਕਰਨੇ ਹੁੰਦੇ ਆ, ਪਰ ਲੋਕਾਂ ਨੂੰ ਗੱਡੀਆਂ ਭਰ ਭਰ ਕੇ ਚੰਡੀਗੜ੍ਹ ਆਉਣਾ ਪੈਂਦਾ ਹੈ।
ਖਰਚਾ ਵੀ ਹੁੰਦਾ ਹੈ, ਕੰਮ ਨਾ ਹੋਵੇ ਤਾਂ ਦੂਜਾ ਦਿਨ ਵੀ ਜਾਂਦਾ ਹੈ, ਦਿਹਾੜੀ ਮਰਦੀ ਹੈ। ਸੋ ਇਸ ਬਾਈ ਇਲੈਕਸ਼ਨ ਨੇ ਇੱਕ ਕੰਮ ਕਰਤਾ ਕਿ ਅਸੀਂ ਇੱਕ ਕਿਰਾਏ ਤੇ ਘਰ ਲੈ ਲਿਆ। ਬੜੇ ਸ਼ਰੀਫ ਡਾਕਟਰ ਨੇ ਮਕਾਨ ਮਾਲਕ, ਉਹਨਾਂ ਦਾ ਘਰ ਹੈ ਤੇ ਅਸੀਂ ਇੱਥੇ ਹੀ ਜਿਹੜਾ ਉਹ ਆਫਿਸ ਬਣਾ ਲਿਆ। 10 ਜੁਲਾਈ ਤੱਕ ਨਹੀਂ ਲਿਆ ਉਹ ਘਰ, ਉਹ ਘਰ ਕਈ ਸਾਲਾਂ ਤੱਕ ਲਿਆ। ਹਫਤੇ ਚੋਂ 2 ਤੋਂ 3 ਦਿਨ ਮੈਂ ਖੁਦ ਆਉਂਗਾ। ਤੁਹਾਨੂੰ ਪਹਿਲਾਂ ਦੱਸ ਦਿਆ ਕਰਾਂਗੇ ਕਿ ਇਸ ਹਫਤੇ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਹੈ। ਅਗਲੇ ਹਫਤੇ ਹੋ ਸਕਦਾ ਬੁੱਧਵਾਰ, ਵੀਰਵਾਰ ਤੇ ਸ਼ੁੱਕਰਵਾਰ ਹੋਵੇ, ਕਿ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ। ਤੁਸੀਂ ਇੱਥੇ ਹੀ ਆਪਣੇ ਮੁੱਖ ਮੰਤਰੀ ਨੂੰ, ਆਪਣੀ ਸਰਕਾਰ ਨੂੰ ਮਿਲ ਸਕਦੇ ਹੋ। ਇਹਦੇ ਨਾਲ ਤੁਹਾਡਾ 150 ਤੋਂ 200 ਕਿਲੋਮੀਟਰ ਦਾ ਜਾਣ ਆਉਣ ਦਾ ਰਸਤਾ ਵੀ ਘਟੂਗਾ ਤੇ ਖਰਚਾ ਵੀ ਘਟੂਗਾ। ਹੁਣ ਰਹੀ ਗੱਲ ਜਲੰਧਰ ਪੱਛਮੀ ਦੀ, ਸਾਰੇ ਪਾਸੇ ਰਿਪੋਰਟਾਂ ਬਹੁਤ ਵਧੀਆ ਨੇ। ਮਾਵਾਂ ਭੈਣਾਂ ਇੰਨੀ ਗਿਣਤੀ ਚ ਆਈਆਂ ਨੇ, ਇਸੇ ਗੱਲ ਦਾ ਸਬੂਤ ਨੇ, ਕਿਉਂਕਿ ਇਹ ਚੁੱਲ੍ਹੇ ਤੇ ਰਹਿੰਦੀਆਂ ਨੇ, ਇਹਨਾਂ ਨੂੰ ਪਤਾ ਹੈ ਖਰਚੇ ਕਿੰਨੇ ਨੇ, ਮਹਿੰਗਾਈ ਕਿੰਨੀ ਵੱਧ ਗਈ। ਬੰਦੇ ਨੇ ਤਾਂ ਆ ਕੇ ਪੁੱਛ ਹੀ ਲੈਣਾ ਹੁੰਦਾ ਸ਼ਾਮ ਨੂੰ ਕਿ ਕੀ ਬਣਾਇਆ, ਪਰ ਉਹ ਕਿਵੇਂ ਬਣਾਇਆ ਇਹ ਉਹਨਾਂ ਨੂੰ ਪਤਾ ਹੁੰਦਾ, ਕਿਹੜੇ ਹਾਲਾਤਾਂ 'ਚ ਬਣਾਇਆ ਉਹ ਇਹਨਾਂ ਨੂੰ ਪਤਾ ਹੁੰਦਾ। ਸੋ ਖੁਸ਼ੀ ਹੈ ਕਿ ਤੁਸੀਂ ਆਏ ਹੋ ਔਰ ਸਾਰੇ ਜਿੰਨੇ ਵੀ ਗਲੀਆਂ ਨਾਲੀਆਂ ਦੇ ਛੋਟੇ-ਮੋਟੇ ਕੰਮ ਨੇ ਮੇਰੇ ਧਿਆਨ 'ਚ ਆ ਗਏ। ਕੱਲੇ ਪੱਛਮੀ ਦੇ ਨਹੀਂ, ਸਾਰੇ ਜਲੰਧਰ ਦੇ ਹੀ ਆ ਗਏ। ਜਲੰਧਰ ਕਿਸੇ ਵੇਲੇ ਰਾਜਧਾਨੀ ਹੁੰਦੀ ਸੀ। ਪਾਰਟੀਸ਼ਨ ਤੋਂ ਤੁਰੰਤ ਬਾਅਦ ਜਿਹੜਾ ਕਮਿਸ਼ਨਰ ਦਾ ਘਰ ਹੈ ਜਲੰਧਰ ਦਾ, ਉੱਥੇ 4 ਮਹੀਨੇ ਮੁੱਖ ਮੰਤਰੀ ਪੰਜਾਬ ਰਿਹਾ ਸੀ। ਜਦੋਂ ਵੰਡ ਹੋਈ ਸੀ, ਲਾਹੌਰ ਆਪਣੀ ਰਾਜਧਾਨੀ ਸੀ, ਉਹ ਜਲੰਧਰ ਬਣ ਗਈ ਸੀ ਫਿਰ ਆ ਕੇ। ਸੋ ਤੁਹਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਬਹੁਤ ਸਾਰੇ ਸਾਡੇ ਵਲੰਟੀਅਰ ਖੜੇ ਨੇ, ਚੇਅਰਮੈਨ ਖੜੇ ਨੇ, ਅਹੁਦੇਦਾਰ ਖੜੇ ਨੇ। ਤੁਸੀਂ ਬਹੁਤ ਚੰਗਾ ਨੇਕ ਕੰਮ ਕਰ ਰਹੇ ਹੋ। ਜੋ ਸਰਕਾਰ ਨੇ ਕੰਮ ਕੀਤੇ ਨੇ ਉਹਨਾਂ ਤੱਕ, ਤੁਹਾਡੇ ਤੱਕ ਪਹੁੰਚਾ ਰਹੇ ਹਾਂ। 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। 1 ਰੁਪਈਆ ਵੀ ਕੋਈ ਬੰਦਾ ਕਹਿ ਦੇ, ਇੱਕ ਨੌਕਰੀ ਦਾ 1 ਰੁਪਈਆ ਵੀ, ਤਾਂ ਮੈਂ ਜ਼ਿੰਮੇਵਾਰ ਹੋਊਂਗਾ। ਕੋਈ ਸਿਫਾਰਿਸ਼ ਲੱਗੀ ਹੋਵੇ, ਕਿਸੇ ਦੀ ਸਿਫਾਰਿਸ਼ ਤੇ ਲੱਗਿਆ ਹੋਵੇ, 450 ਨੰਬਰਾਂ ਵਾਲਾ ਰਹਿ ਗਿਆ ਹੋਵੇ, 350 ਨੰਬਰਾਂ ਵਾਲਾ ਨੌਕਰੀ ਲੈ ਗਿਆ ਹੋਵੇ, ਇਹ ਹੋ ਨਹੀਂ ਸਕਦਾ। ਸੋ ਆਪਣੇ ਬੱਚਿਆਂ ਨੂੰ ਵੀ ਕਹੋ, ਤੁਸੀਂ ਪੜ੍ਹੋ, ਪੜ੍ਹ ਕੇ ਨੰਬਰ ਲਓ, ਸਰਕਾਰ ਦੀ ਘਰੇ ਚਿੱਠੀ ਆਊਗੀ ਕਿ ਆ ਜਾ ਭਾਈ, ਫਲਾਨੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ। ਸੋ ਵੀਰੋ, ਬੰਦਾ ਨਾਮ ਦਾ ਵੀ ਭਗਤ ਹੈ ਤੇ ਬੰਦਾ ਕੰਮ ਦਾ ਵੀ ਭਗਤ ਹੈ, ਸੱਚੀ ਮੁੱਚੀ ਭਗਤ ਹੈ ਮਹਿੰਦਰ ਭਗਤ। ਮੈਨੂੰ ਇਸ ਇਲਾਕੇ ਬਾਰੇ ਪਤਾ ਲੱਗਿਆ ਕਿ ਜੂਏਬਾਜ਼ੀ ਦੇ, ਸੱਟੇਬਾਜ਼ੀ ਦੇ ਕਾਫੀ ਅੱਡੇ ਚੱਲਦੇ ਆ। ਲੁੱਟਾਂ ਖੋਹਾਂ ਦੇ ਵਿੱਚ ਵੀ ਇੱਥੇ ਗਰੀਬਾਂ ਨੂੰ ਜਦੋਂ ਤਨਖਾਹ ਮਿਲਦੀ ਹੈ ਤਾਂ ਮੈਂ ਸਾਰੇ ਉਹ ਆਰਡਰ ਕਰਤੇ ਪਹਿਲਾਂ ਹੀ। ਪ੍ਰਮਾਤਮਾ ਕੋਈ ਵਿਧੀ ਬਣਾਉਂਦਾ ਹੈ। ਮੈਂ ਇਸ ਹਲਕੇ 'ਚ ਇੰਨਾ ਨੇੜਿਓਂ ਦੇਖਿਆ, ਮੈਂ ਗਲੀਆਂ 'ਚ ਫਿਰਦਾ, ਮੇਰੇ ਦੋ ਪ੍ਰੋਗਰਾਮ ਅਜੇ ਹੋਰ ਨੇ ਐਦਾਂ ਦੇ। ਨਹੀਂ, ਆਮ ਤੌਰ ਤੇ ਕੀ ਹੁੰਦਾ ਹੈ, ਮੁੱਖ ਮੰਤਰੀ ਨਹੀਂ ਆਉਂਦਾ, ਬਸ ਐਂ ਕਰਕੇ ਕੰਮ ਬਣ ਜਾਂਦਾ ਸੀ ਉਹਨਾਂ ਦਾ। ਉਹ ਹਜੇ ਵੀ ਨਹੀਂ ਆਉਂਦੇ। ਮੈਂ ਤਾਂ ਮੁੱਖ ਮੰਤਰੀ ਬਣ ਕੇ ਵੀ ਆ ਰਿਹਾ, ਮੈਨੂੰ ਚਾਅ ਹੈ ਲੋਕਾਂ ਨੂੰ ਮਿਲਣ ਦਾ। ਉਹ ਦੂਜੇ ਹਜੇ ਵੀ ਨਹੀਂ ਆਉਂਦੇ। ਰਾਹੁਲ ਗਾਂਧੀ ਆਊਗਾ ਇੱਥੇ ਕਾਂਗਰਸ ਵਾਸਤੇ? ਨਹੀਂ ਆਉਂਦਾ, ਕਿਉਂਕਿ ਉਹਨਾਂ ਨੇ ਕਹਿਣਾ ਕੋਈ ਬਾਤ ਨਹੀਂ, ਅਗਰ ਨਹੀਂ ਆਏ ਤਾਂ ਨਹੀਂ ਆਏ। ਉਹਨਾਂ ਨੇ ਕੀ ਲੈਣਾ ਇਹਨਾਂ ਕੰਮਾਂ ਤੋਂ? ਉਹਨਾਂ ਨੂੰ ਗਲੀਆਂ ਨਾਲੀਆਂ ਨਾਲ ਕੀ ਭਾ? ਅੱਜ ਗਲੀਆਂ ਦੀ, ਸੀਵਰੇਜ ਦੀ, ਲਾਈਟਾਂ ਦੀ ਪ੍ਰੋਬਲਮ ਹੈ। ਇਹ ਕਿਹਦੇ ਅੰਡਰ ਆਉਂਦਾ ਕੰਮ? ਕਾਰਪੋਰੇਸ਼ਨ, ਜਲੰਧਰ ਕਾਰਪੋਰੇਸ਼ਨ। ਜਲੰਧਰ ਕਾਰਪੋਰੇਸ਼ਨ ਕਿਹਦੇ ਕੋਲੇ ਹੈ? ਕਾਂਗਰਸ ਕੋਲੇ। ਆ ਬੀਬੀ ਸੁਰਿੰਦਰ ਕੌਰ ਕੌਣ ਹੈ? Deputy mayor. ਜੇ ਉਹ ਆਪਦੇ ਵਾਰਡ 'ਚ ਨਹੀਂ ਕੰਮ ਕਰਾ ਸਕੀ, ਐਮਐਲਏ ਬਣ ਕੇ ਕੀ ਕੰਮ ਕਰਾ ਦੂਗੀ ਉਹ? ਉਹਦਾ ਫਰਜ਼ ਬਣਦਾ ਸੀ ਪਹਿਲਾਂ ਹੀ ਕਰਕੇ ਆਉਂਦੀ ਤਾਂ ਸ਼ਾਇਦ ਵੋਟਾਂ ਮੰਗਣ ਦੀ ਵੀ ਨਾ ਲੋੜ ਪੈਂਦੀ। ਕੋਈ ਗੱਲ ਨਹੀਂ, ਰੱਬ ਜੋ ਕਰਦਾ ਠੀਕ ਹੀ ਕਰਦਾ। ਹੁਣ ਤੁਸੀਂ ਆਪਣਾ ਐਮਐਲਏ ਬਣਾਓ, ਅਰਜੀ ਇਹ ਲਿਖਿਆ ਕਰੂ, ਸਾਈਨ ਮੇਰੇ ਹੋਇਆ ਕਰਨਗੇ, ਗੱਲ ਦੀ ਗਰੰਟੀ ਹੈ ਬਸ। ਮੈਨੂੰ ਬਹੁਤ ਪੱਤਰਕਾਰਾਂ ਦੇ ਫੋਨ ਆਉਂਦੇ ਨੇ, ਕਹਿੰਦੇ ਜੀ ਤੁਸੀਂ ਗਲੀਆਂ 'ਚ ਫਿਰਦੇ ਹੋ, ਇੰਨੀ ਮਿਹਨਤ ਕਾਹਦੇ ਵਾਸਤੇ? ਮੈਂ ਕਿਹਾ ਜੀ ਮੈਨੂੰ ਮੇਰੀਆਂ ਗਲੀਆਂ ਨੇ, ਮੇਰੇ ਪੰਜਾਬ ਦੀਆਂ ਗਲੀਆਂ ਨੇ, ਮੈਨੂੰ ਵੀ ਹੱਕ ਹੈ ਮੈਂ ਗਲੀਆਂ 'ਚ ਜਾਵਾਂ, ਮੈਂ ਦੁਕਾਨਾਂ ਤੇ ਜਾਵਾਂ, ਮੈਂ ਲੋਕਾਂ ਨੂੰ ਮਿਲਾਂ। ਇਹ ਕਿਉਂ ਹੋ ਗਿਆ ਵੀ ਮੁੱਖ ਮੰਤਰੀ ਮਿਲਦਾ ਨਹੀਂ ਹੁੰਦਾ, ਮੁੱਖ ਮੰਤਰੀ ਗਲੀਆਂ 'ਚ ਨਹੀਂ ਜਾਂਦਾ ਹੁੰਦਾ? ਕਿਉਂ ਨਹੀਂ ਜਾਂਦਾ ਹੁੰਦਾ ਬਈ?
ਕਿਉਂ ਨਹੀਂ ਜਾਂਦਾ ਹੁੰਦਾ? ਤਾਂ ਮੈਂ ਤੁਹਾਡੇ ਚੋਂ ਤਾਂ ਨਿਕਲਿਆ, ਮੈਂ ਵੀ ਤੁਹਾਡੇ ਵਰਗਾ ਹੀ ਆ। ਇਹਨਾਂ ਗਲੀਆਂ ਚੋਂ ਹੀ, ਪਿੰਡਾਂ ਦੇ ਛੋਟੇ ਛੋਟੇ ਘਰਾਂ ਚੋਂ ਅਸੀਂ ਨਿਕਲੇ ਹੋਏ ਆ, ਤਾਂ ਸਾਨੂੰ ਕੌਣ ਰੋਕ ਦੂਗਾ ਵੀ ਇੱਥੇ ਵਾਪਸ ਆਉਣ ਤੋਂ? ਹਾਂ, ਜਿਹੜੇ ਮਹਿਲਾਂ ਚੋਂ ਨਿਕਲਿਆ ਜਾਂ ਜਿਨ੍ਹਾਂ ਦੇ ਘਰ ਹੀ ਐਡੇ ਵੱਡੇ ਆ ਕਿ ਤਿਹਾੜ ਜੇਲ੍ਹ ਜਿਹੜੀਆਂ ਜਿਹੜੀਆਂ ਤਾਂ ਉਹਨਾਂ ਦੀਆਂ ਕੰਧਾਂ ਨੇ, ਕੋਈ ਬੰਦਾ ਦੇਖ ਹੀ ਨਹੀਂ ਸਕਦਾ, ਉਹਨਾਂ ਨੂੰ ਇੱਥੇ ਉਹਨਾਂ ਨੇ ਇੱਥੇ ਆਉਣਾ ਨਹੀਂ। ਆ ਦੇਖ ਲਓ ਅਕਾਲੀ ਦਲ ਦਾ ਹਾਲ, ਦੇਖ ਲਓ ਅਕਾਲੀ ਦਲ ਦਾ। ਤੱਕੜੀ ਦੀਆਂ ਰੱਸੀਆਂ ਟੁੱਟ ਗਈਆਂ, ਸੁਖਬੀਰ ਬਾਦਲ ਹਾਥੀ ਤੇ ਚੜਿਆ ਫਿਰਦਾ। ਤੱਕੜੀ ਕਿਧਰੇ ਹੋਰ ਹੈ, ਸੁਖਬੀਰ ਬਾਦਲ ਕਿਧਰੇ ਹੋਰ ਹੈ, ਉਹ ਹਾਥੀ ਤੇ ਫਿਰਦਾ। ਆਹੀ ਹਾਲ ਕਾਂਗਰਸ ਦਾ ਹੋਇਆ ਪਿਆ, ਕੋਈ ਕਿਧਰੇ ਹੋਰ ਹੈ, ਕੋਈ ਇੱਧਰ ਨੂੰ ਫਿਰਦਾ, ਕੋਈ ਇੱਧਰ ਨੂੰ ਫਿਰਦਾ। ਇਹ ਸੀਟ ਦੇ ਜੇ ਕਾਂਗਰਸ ਇਹ ਸੀਟ ਜਿੱਤ ਜਾਂਦੀ ਹੈ, ਇਹਦੇ ਨਾਲ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ, ਨਾ ਉਹਨਾਂ ਦੀ ਬਣਦੀ ਹੈ, ਨਾ ਸਾਡੀ ਟੁੱਟਦੀ ਹੈ। ਪਰ ਹਾਂ, ਜੇ ਆਮ ਆਦਮੀ ਪਾਰਟੀ ਇਹ ਸੀਟ ਜਿੱਤਦੀ ਹੈ, ਤੁਹਾਡਾ ਸਰਕਾਰ 'ਚ ਹਿੱਸਾ ਪੈ ਜਾਊਗਾ। ਤੁਸੀਂ ਕੇਰਾਂ ਵਿਧਾਨ ਸਭਾ ਦੀਆਂ ਪੌੜੀਆਂ ਚੜਾਓ, ਅਗਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ। ਆ ਬੇਨਤੀ ਕਰਨ ਆਇਆ। ਆਪਣਾ ਤਾਂ ਚੋਣ ਨਿਸ਼ਾਨ ਵੀ ਬਹੁਤ ਵਧੀਆ, ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਲੋੜ ਨਹੀਂ। ਇਹ ਤਾਂ ਸਵੇਰੇ ਸਵੇਰੇ 5 ਵਜੇ, 5:30 ਵਜੇ ਹਨੇਰੇ 'ਚ ਵੀ ਲੱਭ ਲੈਂਦੀਆਂ ਨੇ ਕਿੱਥੇ ਜੇ ਪਿਆ। ਤੇ ਤੁਸੀਂ ਬਹੁਤਾ ਨਾ ਹੱਸੋ, ਬਾਹਲਾ ਖੁਸ਼ ਨਾ ਹੋ। ਮੈਂ ਮੇਰੇ ਵੀਰਾਂ ਨੂੰ ਕਹਿਣਾ ਚਾਹੁੰਦਾ, ਲੋੜ ਪੈ ਜੇ ਸ਼ਾਮ ਨੂੰ ਵੀ ਲੱਭ ਲੈਂਦੀਆਂ ਕਿੱਥੇ ਜੇ ਪਿਆ, ਪਰ ਕਰਦਾ ਸਫਾਈ ਹੋਈ ਆ ਉਹ। ਸੋ ਝਾੜੂ ਦਾ ਚੋਣ ਨਿਸ਼ਾਨ ਹੈ, ਅਰਵਿੰਦ ਕੇਜਰੀਵਾਲ ਦਾ ਚੋਣ ਨਿਸ਼ਾਨ ਹੈ। ਇੱਕ ਇੱਕ ਵੋਟ ਕੇਜਰੀਵਾਲ ਨੂੰ ਪਊਗੀ, ਇੱਕ ਇੱਕ ਵੋਟ ਭਗਵੰਤ ਮਾਨ ਕੋਲੇ ਪਹੁੰਚੂਗੀ। ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ, ਪੂਰਾ ਹਿੰਦੁਸਤਾਨ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਆਉਣ ਵਾਲੇ ਦਿਨਾਂ 'ਚ ਸਾਡੇ ਵਲੰਟੀਅਰ ਜਿਹੜੇ ਆਪਦੇ ਪੱਲਿਓਂ ਤੇਲ ਪਵਾ ਕੇ ਸਾਡੇ ਰੋਡ ਸ਼ੋਆਂ 'ਚ ਮੋਟਰਸਾਈਕਲ ਲੈ ਕੇ ਆਉਂਦੇ ਰਹੇ ਆ, ਟਰੈਕਟਰ ਲੈ ਕੇ ਆਉਂਦੇ ਰਹੇ ਆ, ਕਾਰਾਂ ਲੈ ਕੇ ਆਉਂਦੇ ਰਹੇ ਆ, ਉਹਨਾਂ ਸਾਰਿਆਂ ਦੀ ਨਿਸ਼ਾਨਦੇਹੀ ਕੀਤੀ ਹੋਈ ਹੈ ਅਸੀਂ। ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਸੰਗਠਨ 'ਚ ਵੀ ਅਹੁਦੇ ਮਿਲਣਗੇ, ਸਰਕਾਰ 'ਚ ਵੀ ਵੱਡੀਆਂ ਜ਼ਿੰਮੇਵਾਰੀਆਂ ਮਿਲਣਗੀਆਂ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ। ਮੈਂ ਗੱਲ ਕਹਿੰਦਾ ਰਿਹਾ ਕਿ ਬਾਦਲਾਂ ਦੇ, ਕੈਪਟਨਾਂ ਦੇ, ਮਜੀਠੀਆਂ ਦੇ, ਮਲੂਕਿਆਂ ਦੇ, ਇਹਨਾਂ ਦੇ ਟੱਬਰਾਂ ਨੂੰ ਕਹਿ ਦਿਓ, ਇਹਨਾਂ ਦੇ ਜਵਾਕਾਂ ਨੂੰ ਕਹਿ ਦਿਓ ਕਿ ਆਪਣੇ ਬੋਰੀਏ ਬਿਸਤਰੇ ਗੋਲ ਕਰਕੇ, ਬੰਦ ਕਰਕੇ ਬੋਰੀਏ ਬਿਸਤਰੇ ਆਪਣੇ ਘਰਾਂ ਨੂੰ ਜਾਓ, ਆਮ ਘਰਾਂ ਦੇ ਧੀਆਂ ਪੁੱਤ ਆ ਰਹੇ ਨੇ।
ਤੇ ਆਮ ਘਰਾਂ ਦੇ ਧੀਆਂ ਪੁੱਤ ਆ ਰਹੇ ਨੇ, ਹਰ ਰੋਜ਼ ਆ ਰਹੇ ਨੇ। ਜਿੰਨੀਆਂ ਵੀ ਕੋਈ ਰਿਟਾਇਰਮੈਂਟ ਹੁੰਦੀ ਹੈ, ਕੋਈ ਕਮਿਸ਼ਨ ਦੇ ਮੈਂਬਰ ਬਣਾਉਣੇ ਆ, ਸਾਡੇ ਧੀਆਂ ਪੁੱਤ ਬਣਾਉਣੇ ਆ। ਕੀ ਗੱਲ ਬਈ, ਸਾਡੇ ਧੀਆਂ ਪੁੱਤਾਂ ਨੂੰ ਚੇਅਰਮੈਨ ਦੀ ਕੁਰਸੀ ਤੇ ਬਹਿਣਾ ਨਹੀਂ ਆਉਂਦਾ? ਹਰ ਗੱਲ 'ਚ ਇਹਨਾਂ ਦੇ ਚਾਚੇ, ਭਤੀਜੇ, ਸਾਲੇ, ਜੀਜੇ ਇਹੀ ਨਹੀਂ ਮੁੱਕਦੇ ਯਾਰ। ਆਮ ਲੋਕ ਕਿਉਂ, ਕਦੋਂ ਆਉਣਗੇ ਬਈ? ਮਿਹਨਤ ਉਹ ਵੀ ਕਰ ਰਹੇ ਨੇ। ਆਮ ਲੋਕਾਂ ਦੇ ਧੀਆਂ ਪੁੱਤਾਂ ਦੀ ਵਾਰੀ ਆ ਰਹੀ ਹੈ। ਸੋ ਇਹਨਾਂ ਦੇ ਮਗਰ ਨਾ ਲੱਗਿਓ, ਕਾਂਗਰਸ ਵਾਲੇ ਆ, 24 ਘੰਟੇ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ। ਮੈਂ ਮਾੜਾ ਕੀ ਕਰਤਾ ਜੀ, ਮੈਨੂੰ ਇਹ ਦੱਸ ਦਿਓ। 43,000 ਮੈਂ ਨੌਕਰੀਆਂ ਦੇਤੀਆਂ, ਕਦੇ ਕਾਂਗਰਸ ਬੋਲੀ? ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ, ਕਦੇ ਕਾਂਗਰਸ ਬੋਲੀ? 600 ਯੂਨਿਟ ਤੁਹਾਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੋਊਗਾ ਬਹੁਤ ਸਾਰੇ ਘਰਾਂ ਨੂੰ, ਕਦੇ ਕਾਂਗਰਸ ਬੋਲੀ? 1 ਕਰੋੜ ਰੁਪਇਆ ਸ਼ਹੀਦ ਫੌਜੀ ਨੂੰ, ਜਵਾਨ ਨੂੰ ਮਾਨ ਸਨਮਾਨ ਉਹਦੀ ਕੁਰਬਾਨੀ ਦਾ, ਰੱਬ ਨਾ ਕਰੇ ਕਿ ਸ਼ਹੀਦੀ ਹੋ ਜੇ, ਕਦੇ ਕਾਂਗਰਸ ਬੋਲੀ? 16 ਟੋਲ ਪਲਾਜ਼ੇ ਬੰਦ ਕਰਾਤੇ, 60 ਲੱਖ ਰੁਪਇਆ ਹਰ ਰੋਜ਼ ਪੰਜਾਬੀਆਂ ਦਾ ਬਚਣ ਲੱਗ ਗਿਆ, ਕਦੇ ਕਾਂਗਰਸ ਬੋਲੀ? ਨਾ, ਨਾ, ਨਾ। ਬਾਬਾ ਐਸੀ ਭਗਵੰਤ ਮਾਨ ਨੂੰ ਗਾਲਾਂ ਕੱਢੋ, ਤੜਕੇ ਉੱਠ ਕੇ ਗਾਲਾਂ ਕੱਢੋ, ਉਹੀ ਐਵੇਂ ਹੀ ਲੱਗੀ ਜਾਂਦੇ। ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਮੈਨੂੰ ਕੋਈ ਫਿਕਰ ਨਹੀਂ, ਜੋ ਮਰਜ਼ੀ ਕਰੀ ਜਾਣ। ਗਾਲਾਂ ਤੜਕੇ ਕੱਢਣ ਲੱਗ ਜਾਂਦੇ। ਹਾਂ, ਜੇ ਸੁਖਬੀਰ ਬਾਦਲ ਬਣ ਜੇ ਮੁੱਖ ਮੰਤਰੀ, ਕੋਈ ਪ੍ਰੋਬਲਮ ਨਹੀਂ। ਪ੍ਰਤਾਪ ਬਾਜਵਾ ਜਾਂ ਕੈਪਟਨ ਵਰਗੇ ਲੁਟੇਰੇ ਬਣ ਜਾਣ ਤਾਂ ਕੋਈ ਪ੍ਰੋਬਲਮ। ਭਗਵੰਤ ਮਾਨ ਬਣ ਗਿਆ, ਬਹੁਤ ਮਾੜੀ ਗੱਲ ਹੈ ਵੀ, ਬਹੁਤ ਮਾੜੀ ਗੱਲ ਹੈ ਬਈ, ਬਹੁਤ ਮਾੜੀ ਗੱਲ। ਕਮਾਲ ਹੈ ਯਾਰ। ਉਹ ਜਿਨ੍ਹਾਂ ਦੇ ਪਿਓ ਸਮਗਲਿੰਗ ਕਰਦੇ ਰਹੇ ਐ ਸੋਨੇ ਦੇ ਬਿਸਕੁਟਾਂ ਦੀ, ਉਹ ਸਾਡੇ ਤੇ ਸਵਾਲ ਉਠਾਉਂਦੇ ਆ ਯਾਰ। ਅਸੀਂ ਤਾਂ ਭਾਈ, ਅਸੀਂ ਸੋਨੇ ਦੇ ਬਿਸਕੁਟਾਂ ਵਾਲੇ ਨਹੀਂ ਹੈਗੇ, ਅਸੀਂ ਤਾਂ ਆਟੇ ਦੇ ਬਿਸਕੁਟਾਂ ਵਾਲੇ ਆ। ਦੀਵਾਲੀ ਵੇਲੇ ਬੇਬੇ ਪੀਪਾ ਭਰਵਾ ਕੇ ਲਿਆਉਂਦੀ ਹੁੰਦੀ ਸੀ ਬਸ। ਇਹਨਾਂ ਨੂੰ ਇਹੀ ਬਰਦਾਸ਼ਤ ਨਹੀਂ ਹੋ ਰਿਹਾ ਕਿ ਆਮ ਘਰਾਂ ਦਾ ਮੁੰਡਾ ਮੁੱਖ ਮੰਤਰੀ ਘਰ ਕਿਉਂ ਬਣ ਗਿਆ, ਆਮ ਘਰਾਂ ਦੇ ਮੁੰਡੇ ਐ ਮੰਤਰੀ ਕਿਉਂ ਬਣ ਗਏ, ਐਮਐਲਏ ਕਿਉਂ ਬਣ ਗਏ। ਇੱਥੇ ਤਾਂ ਅਸੀਂ ਬਣਦੇ ਹੁੰਨੇ ਆ। ਉਹਨਾਂ ਕੋਲੇ ਉਹੀ ਦੋ ਤਿੰਨ ਪਜਾਮੀਆਂ ਨੇ। ਕਈਆਂ ਨੇ ਤਾਂ ਮੁੱਖ ਮੰਤਰੀ ਬਣਨ ਦੀ ਸਹੁੰ ਚੱਕਣ ਵਾਸਤੇ ਪਜਾਮੀਆਂ ਸਮਾ ਰੱਖੀਆਂ ਸੀ, ਪਰ ਲੋਕਾਂ ਨੇ ਨਹੀਂ ਚੁਕਾਈ। ਇਹ 'ਚ ਮੇਰਾ ਕੀ ਕਸੂਰ ਹੈ ਬਈ? ਸੋ ਇਸ ਕਰਕੇ ਮੈਂ ਕਹਿਣਾ ਕਿ ਇਹਨਾਂ ਦੀ ਬੁਖਲਾਹਟ ਜਿਹੜੀ ਹੈ ਉਹ ਇਹ ਹੈ ਕਿ ਆਮ ਘਰਾਂ ਦੇ ਲੋਕ ਕਿਉਂ ਅੱਗੇ ਆ ਗਏ। ਅਸੀਂ ਤਾਂ ਫਿਰ ਐਂ ਕਰਾਂਗੇ। ਕੇਜਰੀਵਾਲ ਵੀ ਆਮ ਘਰ ਤੋਂ ਹੈ। ਜੇ ਪੈਸੇ ਕਮਾਉਣੇ ਹੁੰਦੇ, ਕੇਜਰੀਵਾਲ ਆਈਆਰਐਸ ਅਫਸਰ ਹੈ, ਇਨਕਮ ਟੈਕਸ ਦਾ ਕਮਿਸ਼ਨਰ, ਉਹਦੀ ਘਰ ਵਾਲੀ ਵੀ ਆਈਆਰਐਸ ਅਫਸਰ ਹੈ, ਸੁਨੀਤਾ, ਇਨਕਮ ਟੈਕਸ ਦੀ ਕਮਿਸ਼ਨਰ। ਮੈਂ ਵੀ ਬਹੁਤ ਮਸ਼ਹੂਰ ਕਲਾਕਾਰ ਸੀ, ਮੈਂ ਕੋਈ ਮਤਲਬ ਕੋਈ ਫੇਲ ਕਲਾਕਾਰ ਤਾਂ ਮੈਂ ਹੈ ਨਹੀਂ ਸੀਗਾ। ਅਸੀਂ ਸਾਰਾ ਕੁਝ ਛੱਡ ਕੇ ਕਿਉਂ ਆ ਗਏ? ਇਹਨਾਂ ਦੀ ਗਾਲਾਂ ਖਾਣ ਵਾਸਤੇ ਆ ਗਏ ਜਾਂ ਇੱਥੇ ਪੈਸੇ ਕਮਾਉਣ ਆ ਗਏ?
ਉਹ ਪੈਸੇ ਕਮਾਉਣੇ ਹੁੰਦੇ, ਅਸੀਂ ਆਪਦੀ ਕਲਾ ਨਾਲ ਕਮਾ ਲੈਂਦੇ, ਅਸੀਂ ਆਪਦੀਆਂ ਨੌਕਰੀਆਂ ਤੋਂ ਕੇਜਰੀਵਾਲ ਕਮਾ ਲੈਂਦਾ। ਅਸੀਂ ਇਹਨਾਂ ਦੀ ਲੁੱਟ ਰੋਕਣ ਆਏ ਆ। ਆਹੀ ਦੁੱਖ ਹੈ ਕਿ ਆਪ ਤਾਂ ਇਹ ਕਮਾਉਂਦੇ ਨਹੀਂ, ਸਾਡੇ ਵਾਲੀ ਕਮਾਈ ਬੰਦ ਕਰਤੀ, ਆਹੀ ਪੰਗਾ ਇਹਨਾਂ ਨੂੰ ਬਸ। ਹਰ ਗੱਲ ਪੈਸੇ ਪਿੱਛੇ ਨਹੀਂ ਹੁੰਦੀ। ਮੇਰੇ ਵਰਗੇ ਕਮਲੇ ਨੂੰ ਕਿਹਾ ਕਿਸੇ ਨੇ, ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ ਕਿ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਇਹ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ ਜੇ ਨਾਨਕ ਹੱਟੀ ਪਾ ਲੈਂਦਾ। ਆ ਲੋਕ ਖੜੇ ਆ, ਛੱਤਾਂ ਤੇ ਖੜੇ ਆ, ਕੋਠਿਆਂ ਤੇ, ਭੈਣ ਜੀ ਹੋਰੀ ਆ ਸਾਰੇ ਪਰਿਵਾਰਾਂ ਸਮੇਤ। ਇਹ ਕਿਤੇ ਛੋਟੀ ਗੱਲ ਹੈ ਜੀ? ਆ ਫੁੱਲ, ਇੱਥੇ ਫੁੱਲ ਭਰੇ ਪਏ ਨੇ, ਮੇਰੀ ਪੱਗ ਭਰੀ ਪਈ ਹੈ ਫੁੱਲਾਂ ਨਾਲ। ਇਹ ਛੋਟੀ ਗੱਲ ਹੈ ਜੀ? ਇਹਦਾ ਕਿਸੇ ਕਰੰਸੀ 'ਚ ਮੁੱਲ ਹੈ? ਇਹਨਾਂ ਫੁੱਲਾਂ ਦਾ ਕਿਸੇ ਕਰੰਸੀ 'ਚ ਮੁੱਲ ਹੈ? ਇਹ ਐਂ ਨਹੀਂ ਪੈ ਜਾਂਦੇ ਕੋਈ ਪੁਰਾਣੇ ਜਨਮਾਂ ਦੇ ਪੁੰਨ ਨੇ। ਲੀਡਰਾਂ ਨੂੰ ਅੱਜ ਦੀ ਡੇਟ 'ਚ ਲੋਕ ਛਿੱਤਰ ਮਾਰਦੇ ਆ ਤੇ ਤੁਸੀਂ ਮੇਰੇ ਤੇ ਫੁੱਲ ਸਿੱਟੀ ਜਾਂਦੇ ਹੋ। ਆਹੀ ਇਕੱਠ ਕਾਂਗਰਸ ਨੇ ਕਰਨਾ ਹੁੰਦਾ, 70,000 ਦੀਆਂ ਕੱਲੀਆਂ ਜਲੇਬੀਆਂ ਲੱਗਣੀਆਂ ਸੀ ਤੇ ਬਾਕੀ ਦਾ ਸਮਾਨ ਬਾਅਦ ਚ। ਇੱਥੇ ਤੁਸੀਂ ਐਂ ਆ ਕੇ ਪਿਆਰ ਕਰਦੇ ਹੋ, ਫੋਟੋਆਂ ਖਿਚਾਉਂਦੇ ਹੋ, ਹੱਥ ਐਂ ਲਾਉਂਦੇ ਹੋ। ਮੈਨੂੰ ਬਜ਼ੁਰਗ ਐਂ ਹੱਥ ਲਾਵੇ, ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਪੁੱਤ ਮੁੱਖ ਮੰਤਰੀ ਤਾਂ ਬਹੁਤ ਬਣਾਏ ਆ, ਪਰ ਆਪਦੇ ਹੱਥੀਂ ਬਣਾਏ ਹੋਏ ਮੁੱਖ ਮੰਤਰੀ ਨੂੰ ਹੱਥ ਲਾ ਕੇ ਪਹਿਲੀ ਵਾਰ ਦੇਖਿਆ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਸੋ ਬਹੁਤ ਬਹੁਤ ਤੁਹਾਡਾ।
ਜਿੰਦਾਬਾਦ।
ਇੱਕ ਪਾਸੇ ਤਾਂ ਆਹ ਫੁੱਲ ਨੇ, ਆਹ ਪਿਆਰ ਹੈ, ਗੱਡੀ ਫੁੱਲਾਂ ਨਾਲ ਭਰੀ ਹੁੰਦੀ ਹੈ, ਮੈਂ ਜਾ ਕੇ ਘਰੇ ਜਾ ਕੇ ਜਦੋਂ ਉਤਰਦੇ ਆ ਤਾਂ ਫੁੱਲ ਕੱਢਣੇ ਪੈਂਦੇ। ਇੱਕ ਪਾਸੇ ਤਾਂ ਇਹ ਪਿਆਰ ਹੈ, ਦੂਜੇ ਪਾਸੇ ਆ ਕਾਂਗਰਸੀ ਨੇ, ਆ ਅਕਾਲੀ ਨੇ, ਆ ਭਾਜਪਾ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਆਹ ਹਾਲਤ ਹੈ ਨਾ।
ਸੋ ਮੈਂ ਤਾਂ ਤੁਹਾਡੇ ਨਾਲ ਆ ਜੀ। ਇਹ ਦੋਨੇ ਕਾਂਗਰਸੀ ਤੇ ਭਾਜਪਾ ਵਾਲੇ, ਅਕਾਲੀ, ਇਹ ਸਾਰੇ ਮਿਲੇ ਹੋਏ ਨੇ, ਇਹ ਇਕੱਠੇ ਨੇ ਵੀ ਕਿਵੇਂ ਨਾ ਕਿਵੇਂ ਇਕੱਠੇ ਹੋ ਕੇ ਭਗਵੰਤ ਮਾਨ ਨੂੰ ਸਿੱਟ ਲਓ, ਬਾਅਦ ਚ ਆਪਾਂ ਹੀ ਲੁੱਟਾਂਗੇ। ਮੈਂ ਉਹਨਾਂ ਵਾਸਤੇ ਇੱਕ ਸ਼ੇਅਰ ਕਹਿਣਾ ਚਾਹੂੰਗਾ ਅੱਜ ਕਿ ਹਾਸੇ ਠੱਠੇ ਹੋ ਜਾਂਦੇ ਨੇ, ਹਾਸੇ ਠੱਠੇ ਹੋ ਜਾਂਦੇ ਨੇ, ਜਜ਼ਬੇ ਮੱਠੇ ਹੋ ਜਾਂਦੇ ਨੇ, ਉਹ ਰਲਦੇ ਨਹੀਂ ਤਾਂ ਸਾਧ ਨਹੀਂ ਰਲਦੇ ਨਹੀਂ, ਚੋਰ ਤਾਂ ਇਕੱਠੇ ਹੋ ਜਾਂਦੇ ਨੇ। ਇਹ ਸਭ ਇਕੱਠੇ ਨੇ ਇਹ ਸਾਰੇ, ਇਹਨਾਂ ਤੋਂ ਬਚਾਓ ਤੇ ਬਚੋ। 10 ਤਰੀਕ ਨੂੰ 5 ਨੰਬਰ ਦਾ ਬਟਨ ਦੱਬੋ। 10 ਤਰੀਕ ਨੂੰ ਇਹੋ ਜਿਹੇ ਵੇਲੇ ਭੰਗੜੇ ਪੈਣੇ ਚਾਹੀਦੇ, ਇੱਥੇ ਗਲੀਆਂ ਦੇ ਵਿੱਚ ਢੋਲ ਵੱਜਣੇ ਚਾਹੀਦੇ ਆ ਕਿ ਸਾਡਾ ਬੰਦਾ ਜਿੱਤ ਗਿਆ, ਅਸੀਂ ਜਿੱਤ ਗਏ। ਕਿਉਂਕਿ ਆਮ ਤੌਰ ਤੇ ਕੀ ਹੁੰਦਾ ਸੀ ਪਹਿਲਾਂ 70 75 ਸਾਲ ਲੀਡਰ ਜਿੱਤ ਜਾਂਦੇ ਸੀ, ਲੋਕ ਹਾਰ ਜਾਂਦੇ ਸੀ, ਉਹਨੂੰ ਪਤਾ ਹੀ ਨਹੀਂ ਲੱਗਦਾ ਸੀ ਬਾਅਦ ਚ ਕਿੱਥੇ ਜਾਈਏ। ਹੁਣ ਤੁਸੀਂ ਜਿੱਤੋ, ਆ ਜਿਹੜੇ ਲੀਡਰ ਬਣੇ ਫਿਰਦੇ ਆ ਆਪਣੇ, ਉਹਨੂੰ ਹਰਾਓ, ਤੁਸੀਂ ਜਿੱਤੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਮਾਣ ਰੱਖੋਗੇ ਮੇਰਾ, ਕਿਉਂਕਿ ਮੈਂ ਆਪ ਤਾਂ ਪੈਸੇ ਕਮਾਉਣੇ ਨਹੀਂ, ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ। ਜਿੱਥੇ ਪਹਾੜਾਂ ਪਹੂੜਾਂ 'ਚ ਵੀ ਪਏ ਆ, ਕਈ ਥਾਵੇਂ ਪਏ ਆ ਇਹਨਾਂ ਦੇ, ਮੈਨੂੰ ਕੱਢ ਲੈਣ ਦਿਓ ਕਾਗਜ਼, ਜੇ ਦੇਖਦੇ ਜਾਓ ਤੁਸੀਂ, ਮੇਰੇ ਤੇ ਯਕੀਨ ਕਰੋ। ਇਹ ਬਹੁਤ ਦੁਖੀ ਇਸੇ ਗੱਲ ਤੋਂ ਨੇ ਯਾਰ, ਇਹ ਨਾ ਤਾਂ ਇਹਦੇ ਵਿਰੁੱਧ ਕੋਈ ਪਰਚਾ ਪੁਰਚਾ ਮਿਲਦਾ, ਨਾ ਇਹ ਆਪ ਕੋਈ ਕੰਮ ਗਲਤ ਕਰੇ, ਤੇ ਯਾਰ ਇਹ ਸਾਨੂੰ ਇਹ ਕਮਾਉਣ ਨਹੀਂ ਦਿੰਦਾ, ਸਾਡੀਆਂ ਸਾਰੀਆਂ ਹੀ ਬੰਦ ਕਰਤੀਆਂ। ਸੋ ਇਹਨਾਂ ਦੀਆਂ ਦੁਕਾਨਾਂ ਸਾਰੀਆਂ ਬੰਦ ਕਰਾਂਗੇ, ਜਿਹੜੀਆਂ ਲੋਕਾਂ ਨੂੰ ਲੁੱਟਣ ਵਾਲੀਆਂ ਦੁਕਾਨਾਂ ਖੋਲੀਆਂ ਸੀ ਨਾ, ਉਹ ਬੰਦ ਕਰਾਂਗੇ। ਪੈਸਾ ਖਜ਼ਾਨੇ ਚ ਆਊਗਾ, ਖਜ਼ਾਨੇ ਦਾ ਮੂੰਹ ਤੁਹਾਡੇ ਵੱਲ ਨੂੰ ਖੁੱਲੂਗਾ, ਭਾਵੇਂ ਮੁਹੱਲਾ ਕਲੀਨਿਕਾਂ ਦੇ ਰੂਪ ਚ ਹੋਵੇ, ਭਾਵੇਂ ਸਕੂਲਾਂ ਦੇ ਰੂਪ ਚ ਹੋਵੇ, ਭਾਵੇਂ ਬਿਜਲੀ ਫ੍ਰੀ ਦੇ ਰੂਪ ਚ ਹੋਵੇ, ਭਾਵੇਂ ਜਿਵੇਂ ਮਰਜ਼ੀ ਹੋਵੇ, ਸਰਕਾਰ ਦਾ ਫਰਜ਼ ਬਣਦਾ ਉਹ ਕਿਸੇ ਵੀ ਬਰਾਦਰੀ ਦੇ, ਚਾਹੇ 50 ਬੰਦਿਆਂ ਦੀ ਬਰਾਦਰੀ ਹੈ, ਉਸ ਬਰਾਦਰੀ ਦੇ ਲੋਕਾਂ ਨੂੰ ਸੁਖੀ ਰੱਖੇ, ਉਹਦੇ ਪੁਰਖਿਆਂ ਦੇ, ਉਹਨਾਂ ਦੇ ਆਜ਼ਾਦੀਆਂ ਦੇ ਦਿਨ ਮਨਾਵੇ, ਦਿਹਾੜੇ ਮਨਾਵੇ। ਕੋਈ ਛੋਟਾ ਵੱਡਾ ਨਹੀਂ। ਪੰਜਾਬ ਹੈ ਪੀਰਾਂ, ਫਕੀਰਾਂ, ਗੁਰੂਆਂ, ਸ਼ਹੀਦਾਂ ਦੀ ਧਰਤੀ ਹੈ। ਹਰ ਪੈਰ ਪੈਰ ਤੇ ਮੰਦਰ ਹੈ, ਗੁਰਦੁਆਰਾ ਸਾਹਿਬ ਹੈ, ਬੁੱਤ ਲੱਗੇ ਹੋਏ ਨੇ। ਸਾਡੇ ਤੋਂ ਵੱਡਾ ਕੁਰਬਾਨੀਆਂ ਵਾਲਾ ਤਾਂ ਇਤਿਹਾਸ ਹੀ ਨਹੀਂ ਕਿਸੇ ਦਾ। ਤੇ ਅਸੀਂ ਫਿਰ ਬਾਹਰਲੇ ਮੁਲਕਾਂ ਨੂੰ ਭੱਜੀਏ। ਉਹ ਜਿੰਨਾ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਸਾਡੇ ਭਗਤ ਸਿੰਘ ਹੋਰੀ ਸੂਲੀਆਂ ਤੇ ਚੜ੍ਹ ਗਏ, ਅੱਜ ਉਹਨਾਂ ਅੰਗਰੇਜ਼ਾਂ ਕੋਲੇ ਪਹੁੰਚਣ ਵਾਸਤੇ ਤਰਸੀ ਜਾਂਦੇ ਆਪਾਂ ਕਿ ਵੀਜ਼ਾ ਲਵਾ ਦਿਓ ਜੀ, 40 ਲੱਖ ਲੈ ਲਓ ਜੀ, 35 ਲੱਖ ਲੈ ਲਓ ਜੀ। ਕਿਉਂ ਬਈ? ਕਿਉਂਕਿ ਆਹ ਚੱਜ ਦੇ ਨਹੀਂ ਨਿਕਲੇ, ਆ ਜਿਹੜੇ ਬਾਅਦ ਚ ਆਏ ਆਪਣੇ ਕੋਲੇ ਕਾਲੇ ਅੰਗਰੇਜ਼, ਜਿਹੜੇ ਆਪਾਂ ਨੇ ਚੁਣੇ ਸੀ, ਉਹ ਚੱਜ ਦੇ ਨਹੀਂ ਨਿਕਲੇ, ਨਹੀਂ ਤਾਂ ਕੀ ਲੋੜ ਪੈਂਦੀ ਬਾਹਰਲੇ ਮੁਲਕਾਂ ਜਾਣ ਦੀ? ਇਹੋ ਜਿਹੀ ਧਰਤੀ ਆ, ਉਹੀ ਕੌਮ ਹੈ, ਉਹੀ ਮਿਹਨਤੀ ਹੈ। ਸੋ ਵੀਰੋ, ਇਹ ਗੱਲ ਮੇਰੇ ਤੇ ਹੁਣ ਮੈਨੂੰ ਮੌਕਾ ਦਿੱਤਾ, ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਰਹਿਣਾ ਕਿ ਪ੍ਰਮਾਤਮਾ ਮੈਥੋਂ ਇਹੋ ਜਿਹੇ ਫੈਸਲੇ ਕਰਾਈਂ ਜਿਹਦੇ ਨਾਲ ਕਿਸੇ ਘਰ ਦਾ ਚੁੱਲ੍ਹਾ ਬਲੇ, ਦੀਵਾਲੀਆਂ ਦੇ ਦੀਵੇ ਜਗਣ, ਤੰਦਰੁਸਤੀਆਂ, ਇੱਜ਼ਤਾਂ, ਮਾਨ ਸਨਮਾਨ ਵਧੇ। ਮੇਰੇ ਹੱਥੋਂ ਕੋਈ ਇਹੋ ਜਿਹਾ ਫੈਸਲਾ ਨਾ ਕਰਵਾ ਲਈਂ ਕਿ ਜਿਹਦੇ ਨਾਲ ਕਿਸੇ ਦੀ ਨੌਕਰੀ ਚਲੀ ਜਾਵੇ ਜਾਂ ਕਿਸੇ ਦਾ ਬਲਦਾ ਚੁੱਲ੍ਹਾ ਜਿਹੜਾ ਉਹ ਬੁੱਝੇ। ਇਹ ਪ੍ਰਮਾਤਮਾ ਅੱਗੇ ਅਰਦਾਸ ਕਰਦਾ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ। ਇਨਕਲਾਬ, ਇਨਕਲਾਬ! भारत माता की! ਬੋਲੇ ਸੋ ਨਿਹਾਲ। ਬਹੁਤ ਬਹੁਤ ਤੁਹਾਡਾ ਧੰਨਵਾਦ। ਹੌਲੀ ਜਾਇਓ, ਆਰਾਮ ਨਾਲ ਜਾਇਓ, ਮਾਵਾਂ ਭੈਣਾਂ ਨੇ, ਬੱਚੇ ਵੀ ਨੇ। ਮਿਲਦੇ ਵੀ ਰਵਾਂਗੇ, ਵੋਟਾਂ ਤੋਂ ਬਾਅਦ ਵੀ ਮਿਲਦੇ ਰਵਾਂਗੇ। ਬਸ ਇਸ ਵਾਰ ਝਾੜੂ ਨਾਲ ਸਫਾਈ ਕਰ ਦਿਓ, ਤਾਂ ਕਿ ਜਿਹੜੇ ਇਧਰੋਂ ਉਧਰੋਂ ਆ ਜਿਹੜੇ ਛੜੱਪੇਬਾਜ਼, ਸੱਟੇਬਾਜ਼, ਜੂਏਬਾਜ਼, ਨਿਸ਼ਾਨੇਬਾਜ਼, ਫਲਾਨੇਬਾਜ਼, ਇਹ ਸਾਰਿਆਂ ਨੂੰ ਘਰੇ ਬਿਠਾਓ। ਬਹੁਤ ਬਹੁਤ ਧੰਨਵਾਦ।